ਆਹ ਦੇਖੋ, ਚੋਰਾਂ ਨੇ ਖੇਤਾਂ 'ਚ ਲੱਗੀਆਂ ਮੋਟਰਾਂ ਨੂੰ ਬਣਾਇਆ ਆਪਣਾ ਨਿਸ਼ਾਨਾ।
ਪ੍ਰਸ਼ਾਸਨ ਸਾਡਾ ਕੁਛ ਨਹੀਂ ਕਰ ਰਿਹਾ। ਸਾਡੇ ਪਿੰਡ ਚੋਰੀਆਂ ਜਾਣੀ ਕਿ ਬਹੁਤ ਹੋ ਰਹੀਆਂ, ਕਿਤੇ ਕਿਤੇ ਦਾ ਗੇਟ ਲੈ ਗਿਆ, ਕਦੇ ਕੋਈ ਚੋਰੀ, ਕਿਤੇ ਕੋਈ ਚੋਰੀ। ਤੇ ਕੱਲ ਇੱਕ ਬੁੜੀ ਦੇ ਇੱਥੇ ਰੋਡ ਦੇ ਉੱਤੇ ਜੀਰੇ ਵਾਲੇ ਦੇ ਦਿਨ ਦਿਹਾੜੇ ਵੀ ਉਹ ਤੋਂ ਪੈਸੇ ਖੋਹ ਕੇ ਲੈ ਕੇ, ਨਾਲੇ ਉਹਦਾ ਸਿਰ ਪਾਟਿਆ ਵਿਚਾਰੀ ਦਾ।
ਮੋਟਰਾਂ ਤੇ ਲੱਗੇ ਲੋਹੇ ਦੇ ਗੇਟ ਚੋਰੀ ਕਰ ਚੋਰ ਹੋਏ ਰਫੂ ਚੱਕਰ।
ਹਾਂ, ਹੁਣ ਵੀ ਦਿਹਾੜੀਦਾਰ ਜੇ ਕੋਈ ਬੰਦਾ ਆਉਂਦਾ, ਉਹਨੂੰ ਵੀ ਲੁੱਟ ਲਿਆ ਜਾਂਦਾ ਜੀ। ਇਹ ਤੁਸੀਂ ਦੱਸੋ ਵੀ ਹੁਣ ਕੀ ਕੀਤਾ ਜਾਵੇ? ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਜੀ। ਤੇ ਹੁਣ ਦੱਸੋ ਵੀ ਬੰਦਾ ਦਿਹਾੜੀ ਵਾਲਾ ਦਿਹਾੜੀ ਕਰਨ ਨਾ ਜਾਵੇ, ਘਰੋਂ ਨਿਕਲਣਾ ਵੀ ਮੁਸ਼ਕਲ ਕੀਤਾ ਪਿਆ ਜੀ ਸਾਰਿਆਂ ਦਾ।
ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ।
ਹੁਣ ਤਾਂ ਜਮਾਂ ਹੀ ਸਿਰਾ ਹੋ ਗਿਆ ਜੀ ਇਹਨਾਂ ਦਾ। ਇਹਨਾਂ ਨੇ ਅਸੀਂ ਮੋਟਰਾਂ ਵਾਲੀਆਂ ਕੋਠੀਆਂ ਤੇ ਪੱਕੇ ਲੋਹੇ ਦੇ ਗੇਟ ਲਾਏ ਸੀਗੇ, ਇਹਨਾਂ ਨੇ ਗੇਟ ਹੀ ਲੋਹੇ ਦੇ ਮੁੱਢੋਂ ਪੱਟ ਕੇ ਕੋਠੜੀਆਂ ਤੋਂ ਉਧੇੜਤੀਆਂ, ਗੇਟ ਚੱਕ ਕੇ ਲੈ ਗਏ ਇਹ ਸੱਤਾਂ ਅੱਠਾਂ ਮੋਟਰਾਂ ਦੇ। ਸਾਡੇ ਆਂਢ ਗੁਆਂਢ ਤਿੰਨ ਤਾਂ ਮੇਰੀਆਂ ਆਪਦੀਆਂ ਖੁਦ ਦੀਆਂ ਮੋਟਰਾਂ ਜੀ, ਉਹਨਾਂ ਦੇ ਲੈ ਗਏ ਜੀ ਗੇਟ ਪੱਟ ਕੇ ਇਹ।
ਇਹ ਸਰਕਾਰ ਆਈ ਆ, ਉਦੋਂ ਦਾ ਸਾਡਾ ਇਹਨਾਂ ਨੇ ਸਾਰਾ ਕੰਮ ਗੁੱਲ ਕਰਤਾ ਜੀ। ਕੋਈ ਸਾਨੂੰ ਬਾਹਰ ਨਹੀਂ ਰਾਤ ਨੂੰ ਅਸੀਂ ਨਿਕਲ ਸਕਦੇ। ਇਹਨਾਂ ਦੇ ਕੋਲੇ ਹਥਿਆਰ ਆ, ਕਿਰਪਾਨਾਂ ਇਹਨਾਂ ਕੋਲੇ ਆ, ਕਾਪੇ ਇਹਨਾਂ ਕੋਲੇ ਆ।
ZIRA ਦੇ ਪਿੰਡ ਸਨੇਰ ਵਿਖੇ ਚੋਰ ਅੱਜ ਕੱਲ੍ਹ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨੇ। ਬੀਤੇ ਦਿਨੀ ਚੋਰਾਂ ਵੱਲੋਂ ਰਾਤ ਸਮੇਂ ਖੇਤਾਂ ਵਿੱਚ ਲੱਗੀਆਂ ਪਾਣੀ ਵਾਲੀਆਂ ਮੋਟਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਮੋਟਰਾਂ ਤੇ ਲੱਗੇ ਲੋਹੇ ਦੇ ਗੇਟ ਚੋਰੀ ਕਰ ਲੈ ਗਏ ਨੇ, ਜਿਸ ਨੂੰ ਲੈ ਕੇ ਪਿੰਡ ਵਾਸੀ ਚਿੰਤਤ ਨਜ਼ਰ ਆ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਵਸਨੀਕ ਕੁਝ ਕਿਸਾਨਾਂ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਉਹਦੇ ਕੋਲੋਂ ਜੀ ਪ੍ਰਸ਼ਾਸਨ ਸਾਡਾ ਕੁਛ ਨਹੀਂ ਕਰ ਰਿਹਾ। ਸਾਡੇ ਪਿੰਡ ਚੋਰੀਆਂ ਜਾਣੀ ਕਿ ਬਹੁਤ ਹੋ ਰਹੀਆਂ, ਕਿਤੇ ਕਿਤੇ ਦਾ ਗੇਟ ਲੈ ਗਿਆ, ਕਦੇ ਕੋਈ ਚੋਰੀ, ਕਿਤੇ ਕੋਈ ਚੋਰੀ। ਤੇ ਕੱਲ ਇੱਕ ਬੁੜੀ ਦੇ ਇੱਥੇ ਰੋਡ ਦੇ ਉੱਤੇ ਜੀਰੇ ਵਾਲੇ ਦੇ ਦਿਨ ਦਿਹਾੜੇ ਵੀ ਉਹ ਤੋਂ ਪੈਸੇ ਖੋਹ ਕੇ ਲੈ ਕੇ, ਨਾਲੇ ਉਹਦਾ ਸਿਰ ਪਾਟਿਆ ਵਿਚਾਰੀ ਦਾ। ਤੇ ਪਿੰਡ ਸਨੇਰਾ ਨੂੰ, ਜੀਰੇ ਤੋਂ ਪਿੰਡ ਸਨੇਰਾ ਨੂੰ ਆ ਰਹੀ ਸੀ ਜੀ ਉਹ, ਤੇ ਉਹਦਾ ਸਿਰ ਪਾੜ ਗਿਆ ਤੇ ਪੈਸੇ ਖੋਹ ਕੇ ਉਹ ਬੰਦਾ ਫਰਾਰ ਹੋ ਗਿਆ। ਤੇ ਪਿੱਛਾ ਕਰਨ ਤੇ ਉਹਦਾ ਕੁਝ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ ਨਹੀਂ ਗਿਆ। ਤੇ ਕੋਈ ਇਹਦਾ ਵੀ ਹੱਲ ਕੀਤਾ ਜਾਵੇ। ਹਾਂ, ਹੁਣ ਵੀ ਦਿਹਾੜੀਦਾਰ ਜੇ ਕੋਈ ਬੰਦਾ ਆਉਂਦਾ, ਉਹਨੂੰ ਵੀ ਲੁੱਟ ਲਿਆ ਜਾਂਦਾ ਜੀ। ਇਹ ਤੁਸੀਂ ਦੱਸੋ ਵੀ ਹੁਣ ਕੀ ਕੀਤਾ ਜਾਵੇ? ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਜੀ। ਤੇ ਹੁਣ ਦੱਸੋ ਵੀ ਬੰਦਾ ਦਿਹਾੜੀ ਵਾਲਾ ਦਿਹਾੜੀ ਕਰਨ ਨਾ ਜਾਵੇ, ਘਰੋਂ ਨਿਕਲਣਾ ਵੀ ਮੁਸ਼ਕਲ ਕੀਤਾ ਪਿਆ ਜੀ ਸਾਰਿਆਂ ਦਾ।
ਸੀਰ ਸਿੰਘ, ਪਿੰਡ ਸਨੇਰ, ਜੋ ਕਿ ਬਹੁਤ ਪਰੇਸ਼ਾਨ ਆ ਚੋਰੀਆਂ ਤੋਂ। ਜਦੋਂ ਅਸੀਂ ਝੋਨਾ ਲਾਉਂਦੇ ਸੀ, ਉਦੋਂ ਸਾਡੇ ਭਈਆਂ ਤੋਂ ਜਿਹੜੇ ਮਜ਼ਦੂਰ ਸੀ, ਉਹਨਾਂ ਤੋਂ ਫੋਨ ਖੋਹੇ ਇਹਨਾਂ ਬੰਦਿਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੇਬਲਾਂ ਅੱਜ ਇੱਕ ਦਿਨ ਛੱਡ ਕੇ ਦੋਵਾਂ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ, ਇੱਕ ਦਿਨ ਇਧਰੋਂ ਪਿੰਡ ਦੇ, ਇੱਕ ਦਿਨ ਇਧਰੋਂ। ਹੁਣ ਤਾਂ ਜਮਾਂ ਹੀ ਸਿਰਾ ਹੋ ਗਿਆ ਜੀ ਇਹਨਾਂ ਦਾ। ਇਹਨਾਂ ਨੇ ਅਸੀਂ ਮੋਟਰਾਂ ਵਾਲੀਆਂ ਕੋਠੀਆਂ ਤੇ ਪੱਕੇ ਲੋਹੇ ਦੇ ਗੇਟ ਲਾਏ ਸੀਗੇ, ਇਹਨਾਂ ਨੇ ਗੇਟ ਹੀ ਲੋਹੇ ਦੇ ਮੁੱਢੋਂ ਪੱਟ ਕੇ ਕੋਠੜੀਆਂ ਤੋਂ ਉਧੇੜਤੀਆਂ, ਗੇਟ ਚੱਕ ਕੇ ਲੈ ਗਏ ਇਹ ਸੱਤਾਂ ਅੱਠਾਂ ਮੋਟਰਾਂ ਦੇ। ਸਾਡੇ ਆਂਢ ਗੁਆਂਢ ਤਿੰਨ ਤਾਂ ਮੇਰੀਆਂ ਆਪਦੀਆਂ ਖੁਦ ਦੀਆਂ ਮੋਟਰਾਂ ਜੀ, ਉਹਨਾਂ ਦੇ ਲੈ ਗਏ ਜੀ ਗੇਟ ਪੱਟ ਕੇ ਇਹ। ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਤੇ ਜ਼ਰੂਰ ਕਿਰਪਾ ਕਰੋ, ਸਾਨੂੰ ਇਨਸਾਫ ਦਿਵਾਓ। ਬਹੁਤ ਸਾਡੇ ਨਾਲ।
ਹਾਂਜੀ, ਮੈਂ ਨਾਇਬ ਸਿੰਘ ਬੋਲਦਾ ਜੀ।
ਪਿੰਡ ਸਨੇਰ, ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਤਸ਼ਾਹੀ ਛੇਵੀਂ। ਸਾਡੇ ਗੁਰਦੁਆਰੇ ਵਾਲੀ ਮੋਟਰ ਦਾ ਗੇਟ ਲਾ ਲਿਆ ਜੀ ਤੇ ਸੱਤ ਗੇਟ ਲੱਥੇ ਆ ਜੀ ਉੱਥੋਂ ਸਾਡੇ ਆਂਢ ਗੁਆਂਢੋਂ ਸਾਰੇ ਨਾਲੋਂ ਨਾਲੋਂ ਲੋਹੇ ਦੇ ਆ ਜੀ। ਸਾਡੀਆਂ ਜਿਹੜੀਆਂ ਕੋਠੀਆਂ ਨੇ ਜੀ ਸਟਾਰਟਰਾਂ ਵਾਲੀਆਂ, ਉਹਨਾਂ ਦੇ ਗੇਟ ਲਾਏ ਆ ਜੀ ਲੋਹੇ ਦੇ। ਅਸੀਂ ਕਿਹਾ ਵੀ ਮਤਲਬ ਇਹ ਭੰਨਣ ਤੋੜਨਗੇ ਨਾ, ਤੇ ਇਹਨਾਂ ਨੇ ਉਹ ਵੀ ਕੱਟ ਲਏ ਰਾਤ। ਪ੍ਰਸ਼ਾਸਨ ਤੋਂ ਅਸੀਂ ਆਨੇ ਆ ਜੀ, ਇਹ ਕੁੰਭ ਦੀ ਨੀਂਦ ਸੁੱਤਾ ਪ੍ਰਸ਼ਾਸਨ, ਤੇ ਅਸੀਂ ਸਾਰੀ ਰਾਤ ਸਮਝ ਲਾ ਵੀ ਸਵੇਰੇ ਜਾ ਕੇ ਤਾਰਾਂ ਜਾ ਕੇ ਫੇਰ ਪਾਉਣੇ ਆ ਜੀ। ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਜੀ। ਇਹ ਸਰਕਾਰ ਆਈ ਆ, ਉਦੋਂ ਦਾ ਸਾਡਾ ਇਹਨਾਂ ਨੇ ਸਾਰਾ ਕੰਮ ਗੁੱਲ ਕਰਤਾ ਜੀ। ਕੋਈ ਸਾਨੂੰ ਬਾਹਰ ਨਹੀਂ ਰਾਤ ਨੂੰ ਅਸੀਂ ਨਿਕਲ ਸਕਦੇ। ਇਹਨਾਂ ਦੇ ਕੋਲੇ ਹਥਿਆਰ ਆ, ਕਿਰਪਾਨਾਂ ਇਹਨਾਂ ਕੋਲੇ ਆ, ਕਾਪੇ ਇਹਨਾਂ ਕੋਲੇ ਆ।